ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁੱਜਰ ਭਾਈਚਾਰੇ ਦਾ ਮੁੰਡੇ ਨੇ ਜਿਹਨੇ ਦਰਿਆ 'ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ। ਉਹ ਬੜੀ ਮੰਦਭਾਗੀ ਗੱਲ ਆ ਵੀ ਬਹੁਤ ਮਾੜਾ ਹੋਇਆ। ਔਰ ਹੋਇਆ ਕਿਉਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵੱਈਆ ਆਪਣੇ ਆਪ ਨੂੰ ਆਖਦਾ, ਉਹਨਾਂ ਵੱਲੋਂ ਪਿਛਲੇ ਦਿਨੀ ਇਹਨਾਂ ਨੂੰ ਘਰ 'ਚ ਆ ਕੇ ਕੁੱਟਿਆ ਗਿਆ ਸੀਗਾ। ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਅ, ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ, ਇੱਕ ਸਾਈਡ ਤੋਂ ਤੇਈ ਚੌਵੀ ਪੰਜੀ ਦਾ, ਇੱਕ ਸਾਈਡ ਤੋਂ ਤੇਈ ਚੌਵੀ ਛੱਬੀ ਦਾ ਪਰਚਾ ਰਜਿਸਟਰਡ ਸੀ। ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਅ, ਇਹ ਹੁਣ ਤੋਂ ਕੁ ਪਹਿਲਾਂ ਜਿਹੜੇ ਐਸਐਚਓ ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅੱਧੀ ਵਾਰੀ ਇੱਥੇ ਆ ਗਿਆ। ਚਲੋ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਵਿਸ਼ਵਾਸ ਦਿਵਾਇਆ ਵੀ ਅੱਜ ਤੋਂ ਬਾਅਦ ਨਹੀਂ ਆਉਣਗੇ। ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਆ ਪੁਲਿਸ, ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ ਕਿੱਥੇ ਸੀ, ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾ ਲਏ ਵੀ ਮੈਂ ਫੜ ਕੇ ਜਿਹੜਾ ਲਾਉਣੇ ਆ। ਮੁੰਡਾ ਇੱਕ ਡੇਢ ਕਿਲੋਮੀਟਰ ਤੋਂ ਦੌੜਦਾ ਦੌੜਦਾ ਸਾਹੋ ਸਾਹੀ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ, ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ ਪੰਜ ਸੱਤ ਜਣੇ ਆ, ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ, ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ। ਮੇਰੀ ਤੇ ਅਰਦਾਸ ਆ ਉਸ ਪ੍ਰਮਾਤਮਾ ਅੱਗੇ ਕਿ ਉਹ ਮੁੰਡਾ ਸਹੀ ਸਲਾਮਤ ਲੱਭੇ। ਇੱਥੇ ਡਿਪਟੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਔਰ ਭਾਜੀ ਰਵਿੰਦਰ ਆਏ ਨੇ, ਅਹ ਇੱਥੇ ਥਾਣੇਦਾਰ ਹਰਜਿੰਦਰ ਆ, ਸਾਰੇ ਆਏ ਨੇ, ਸਮੁੱਚੀ ਟੀਮ ਆਈ ਆ। ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਲਾ ਦਿੰਦੇ ਆ। ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣਾ। ਜਿੱਥੇ ਇਹਨਾਂ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਕਿ ਢਾਈ ਘੰਟੇ ਤੋਂ ਸਾਡੀ ਕਿਸੇ ਨੇ ਵਾਰ ਨਹੀਂ ਪੁੱਛੀ, ਔਰ ਮੈਂ ਇਹਨਾਂ ਦੇ ਨਾਲ ਖਲੋਤਾ, ਇੰਚ ਇੰਚ ਤੇ ਖਲੋਤਾ ਮੈਂ, ਮੇਰੇ ਸਮੁੱਚੇ ਐਮਸੀ ਖੜੇ ਆ, ਸਾਡੀ ਪੂਰੀ ਨਗਰ ਕੌਂਸਲ ਇਹਨਾਂ ਦੇ ਨਾਲ ਆ, ਗੁੱਜਰ ਭਾਈਚਾਰਾ ਆ। ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆ। ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਦੇ ਅਗਾੜੀ ਜਾਣ ਦਾ, ਉਹ ਡਿਪਟੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਅ, ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ ਦਸ ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾ ਦਿੱਤੀ ਗਈ ਆ, ਉਹ ਮੇਰੇ ਨਾਲ ਚੱਲ ਕੇ ਹੁਣ ਸ- ਅਫਸਰ ਸਾਹਿਬਾਨਾਂ ਨਾਲ ਗੱਲ। ਹਾਂ, ਅਗਰ ਅਫ- ਅਫਸਰ ਸਾਹਿਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ ਇੱਕ ਘੰਟੇ ਦਾ ਸਮਾਂ ਹੈ ਅਫਸਰ ਸਾਹਿਬਾਨਾਂ ਕੋਲ, ਇੱਕ ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦੇਵਾਂਗੇ, ਸਾਰਾ ਕੁਝ ਕਰਾਂਗੇ। ਹੁਣ ਇਹ ਜਿਹੜੇ ਆ ਉੱਥੇ ਨਾਲ ਜਾ ਰਹੇ, ਪਰ ਇਹ ਬਹੁਤ ਮਾੜਾ ਹੋਇਆ।
ਲੜਕੀ ਮੁਸ਼ਤਾਕ ਅਹਿਮਦ।
ਕੀ ਨਾਮ? ਮੁਸ਼ਤਾਕ ਅਹਿਮਦ ਲੜਕੇ ਦਾ ਜਿਹੜਾ ਨਾਂ ਆ, ਸਤਾਰਾਂ ਸਾਲ ਉਹਦੀ ਉਮਰ ਆ, ਨੌਜਵਾਨ ਮੁੰਡਾ ਸੀਗਾ।
ਕਿੰਨੀ ਉਮਰ ਹੈ?
ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰ ਭਾਈਚਾਰਾ ਹੋਵੇ, ਮਿਸੀ ਭਾਈਚਾਰਾ ਹੋਵੇ, ਅ, ਜੱਟ ਸਿੱਖ ਭਾਈਚਾਰਾ ਹੋਵੇ, ਸੈਣੀ ਬਰਾਦਰੀ, ਕੋਈ ਵੀ ਬਰਾਦਰੀ ਹੋਵੇ, ਪਰ ਪੁੱਤ ਪੁੱਤ ਹੁੰਦਾ, ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਆ। ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਇਸ ਉਮਰ 'ਚ ਚਲੇ ਜਾਣਾ ਇਹ ਤੋਂ ਵੱਡਾ ਕੋਈ ਕਹਿਰ ਨਹੀਂ। ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ। ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ। ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਬਿਆਸ ਨਾਲ ਗੱਲ ਕਰਕੇ ਉੱਥੇ ਵੀ ਜਿਹੜਾ ਲਾ ਲਈ ਜਿਹੜੇ।
ਮੁਹੰਮਦ ਮੁਸ਼ਤਾਕ, ਅਠਾਰਾਂ ਸਾਲ।
ਉਮਰ ਸੀ?
ਉਹਨਾਂ ਕੋਲ ਚੱਲਣ ਡਿਆ ਸੀ ਝਗੜਾ ਤੇ ਮ- ਪੁਲਿਸ ਆਈ ਸੀ।
ਹਾਂਜੀ।
ਤਾਂ ਨਾਲ ਉਹ ਬੰਦੇ ਆਏ ਤੇ ਪੁਲਿਸ ਤੇ ਮਗਰੋਂ ਮੁੜ ਕੇ ਦੋ ਕਿਲੇ ਹਟਵੀਂ ਤੇ ਬੰਦੇ ਮਗਰ ਪੈ ਗਏ।
ਤੇ ਬੰਦੇ ਕਿ ਠੀਕ ਆ।
ਤਾਂ ਉਹਨਾਂ ਦਰਿਆ 'ਚ ਛਾਲ ਮਾਰਤੀ। ਛੇ ਬੰਦੇ ਚੜੇ ਸੀ ਦਰਿਆ 'ਚ, ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਨਹੀਂ ਚੜਿਆ।
ਉਹ ਮੁੰਡਾ ਤੁਹਾਡਾ ਲੜਕਾ ਸੀ?
ਹਾਂ, ਸਾਡਾ ਲੜਕਾ ਸੀ ਉਹ।
ਠੀਕ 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 ਆ।
ਹਾਂਜੀ।
ਇਹ ਤਾਂ ਸਾਡੀ ਤਾਂ ਕੋਈ ਸੁਣਾਈ ਹੈ ਨਹੀਂ ਭਾਜੀ।
ਤੇ
ਜੇ ਜੇ- ਜਦੋਂ ਤੇ ਅਸੀਂ ਇੱਥੇ ਵੀਹ ਦਿਨ ਹੋ ਗਏ ਲੜਾਈ ਨੂੰ, ਤੇ ਇੱਥੇ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ, ਜਿੱਦਾਂ ਕੋਈ ਡੰਗਰ ਲੜਿਆ ਹੁੰਦਾ ਕੋਈ। ਤੇ ਸਾਡੇ ਘਰ ਤੇ ਪਏ ਆ ਗਏ।
ਤੇ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੀ ਇਹੋ ਹੀ ਹੈ, ਸਾਡਾ ਬੱਚਾ ਲੱਭਣਾ ਚਾਹੀਦਾ, ਜੋ ਸੱਚਾਈ ਉਹ ਕਰਨੀ ਚਾਹੀਦੀ।